ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣਾ YouTube Numberdar vlog channel ਦੇ ਉੱਪਰ। ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆਪਾਂ ਇਹ ਲਾਈਟ ਕਲਰ ਦੀ ਬਾਟਮ ਹੈ ਜਿਹੜੀ ਵਰਕ ਕਰਨੀ ਹੈ। ਇਹਦੇ ਉੱਤੇ ਆਪਾਂ ਟਰੇਸ ਬਣਾ ਲਿਆ ਜੀ ਲਾਜ਼ਵਰ ਨਾਲ, ਤੁਸੀਂ ਦੇਖ ਹੀ ਰਹੇ ਹੋਗੇ। ਤੇ ਬਾਕੀ ਭੈਣਾਂ ਕਈ ਵਾਰ ਹਨਾ ਇੱਦਾਂ ਕਨਫਿਊਜ਼ ਹੋ ਜਾਂਦੀਆਂ ਨੇ ਕਿ ਜਿਹੜਾ ਕੋਈ ਡਾਰਕ ਕਲਰ ਹੈ ਉਹ 'ਤੇ ਸੂਟ ਦੀ ਛਪਾਈ ਨਹੀਂ ਹੁੰਦੀ, ਕਿਉਂਕਿ ਆਪਾਂ ਟਰੇਸ ਵੀ ਰੈਡੀ ਕਰਕੇ ਦਿੰਦੇ ਹਾਂ। ਆਪਾਂ ਭੈਣਾਂ ਨੂੰ ਟਰੇਸ ਰੈਡੀ ਕਰਕੇ ਦਿੱਤੇ ਸੀ ਤੇ ਉਹਨਾਂ ਦੀਆਂ ਕਾਲ ਆਈਆਂ ਦੀ ਕਈ ਵਾਰ ਕਿ ਜਿਹੜਾ ਡਾਰਕ ਕਲਰ ਆ ਉਹਤੇ ਟਰੇਸ ਨਹੀਂ ਦਿਖਦਾ, ਡਾਰਕ ਕਲਰ ਤੇ ਲਾਜਵਰ ਕਿੱਥੋਂ ਦਿਖੂਗਾ ਜੀ? ਕਿਉਂਕਿ ਲਾਜਵਰ ਦੇਖੋ, ਜਿਵੇਂ ਹੁਣ ਆਪਾਂ ਬਲੂ ਕਲਰ ਦਾ ਸੂਟ ਆਪਾਂ ਟਰੇਸ ਕਰ ਰਹੇ ਹਾਂਗੇ, ਇਹਦੇ ਲਾਜਵਰ ਨਹੀਂ ਦਿਖਦਾ। ਬਲੈਕ, ਗ੍ਰੀਨ ਕਲਰ, ਇਹਨਾਂ ਤੇ ਵੀ ਲਾਜਵਰ ਨਹੀਂ ਦਿਖਦਾ, ਜਿਹੜੇ ਜ਼ਿਆਦਾ ਡਾਰਕ ਹੁੰਦੇ ਨੇ ਕਲਰ। ਤਾਂ ਉਹਦੇ ਲਈ ਆਪਾਂ ਨੂੰ ਕੀ ਚਾਹੀਦਾ ਹੈਗਾ? ਇੱਕ ਜਿੰਕ ਪਾਊਡਰ ਆਉਂਦਾ ਜੀ, ਦਵਾਈਆਂ ਵਾਲੀ ਦੁਕਾਨ ਤੋਂ ਵੀ ਮਿਲ ਜਾਂਦਾ। ਤੇ ਜਿੰਕ ਪਾਊਡਰ ਕਹਿ ਕੇ ਤੁਸੀਂ ਵਾਈਟ ਜਿਹਾ ਕਲਰ ਦਾ ਹੁੰਦਾ ਗਾ, ਉਹਨੂੰ ਤੁਸੀਂ ਛਾਪ ਸਕਦੇ ਹੋ ਡਾਰਕ ਕਲਰ ਤੇ। ਪਾਊਡਰ ਦੇ ਵਿੱਚ ਹੀ ਹੁੰਦਾ, ਜਿਵੇਂ ਲਾਜਵਰ ਦਾ ਪਾਊਡਰ ਹੁੰਦਾ ਗਾ, ਐਵੇਂ ਉਹ ਪਾਊਡਰ ਹੁੰਦਾ। ਜਿੱਦਾਂ ਆਪਾਂ ਲਾਜਵਰ ਘੋਲਣਾ ਤੇਲ ਦੇ ਵਿੱਚ, ਤੁਸੀਂ ਦੋ ਤਿੰਨ ਕੁ ਤੁਪਕੇ ਮਿੱਟੀ ਦੇ ਤੇਲ ਦੇ ਪਾ ਕੇ ਲਾਜਵਰ ਨਾਲ ਤੁਸੀਂ ਜਿਵੇਂ ਲਾਈਟ ਕਲਰ ਤੇ ਟਰੇਸ ਬਣਾਉਂਦੇ ਆ, ਉਸ ਤਰ੍ਹਾਂ ਉਹ ਵਾਈਟ ਕਲਰ ਦਾ ਪਾਉਣਾ ਹੈਗਾ। ਦੋ ਕੁ ਤਿੰਨ ਚਾਰ ਕੁ ਤੁਪਕੇ ਜਾਂ ਪਾ ਕੇ ਉਹਦੇ ਤੇਲ ਦੇ, ਅਤੇ ਉਸ ਤੋਂ ਬਾਅਦ ਜਿੰਕ ਪਾਊਡਰ ਪਾਉਣਾ ਵਿੱਚ। ਜਿੰਕ ਪਾਊਡਰ ਤੋਂ ਬਾਅਦ ਆਪਾਂ ਜਿਹੜਾ ਡਾਰਕ ਕਲਰ ਦਾ ਸੂਟ ਹੈ ਉਹਦੀ ਆਪਾਂ ਟਰੇਸ ਬਣਾ ਲਾਂਗੇ। ਜਿਵੇਂ ਹੁਣ ਦੇਖੋ, ਮੈਂ ਵੀ ਬਲੂ ਕਲਰ ਦਾ ਸੂਟ ਛਾਪਣ ਲੱਗੀ ਹਾਂ, ਮੈਂ ਤੁਹਾਨੂੰ ਦਿਖਾਉਣੀ ਹੈਗੀ। ਇਹ ਵਾਲਾ ਆਪਣਾ ਟਰੇਸ ਹੈ ਬਣਾਇਆ ਹੋਇਆ। ਆਪਾਂ ਟਰੇਸ ਵੀ ਜਿਹੜੇ ਖੁਦ ਬਣਾਉਂਦੇ ਹੈਗੇ ਆਪਣੇ ਸੂਟਾਂ ਦੇ, ਬਾਕੀ ਆਪਾਂ ਜਿਹੜੀ ਕਸਟਮਰਾਂ ਦੇ ਆਰਡਰ ਹੁੰਦੇ ਨੇ ਟਰੇਸ ਦੇ, ਉਹ ਵੀ ਆਪਾਂ ਰੈਡੀ ਕਰਕੇ ਦਿੰਦੇ ਹਾਂ। ਤੁਸੀਂ ਆਪਣੇ ਕੋਲੋਂ ਟਰੇਸ ਪੇਪਰ ਵੀ ਰੈਡੀ ਕਰਵਾ ਸਕਦੇ ਹੋ ਤੇ ਬਹੁਤ ਸਾਰੇ ਆਪਾਂ ਟਰੇਸ ਰੈਡੀ ਕਰਕੇ ਦਿੱਤੇ ਨੇ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਤੇ ਜਿਹੜਾ ਵਾਈਟ ਕਲਰ ਦਾ ਟਰੇਸ ਹੈ ਜਿਹੜਾ ਬਣ ਕੇ ਰੈਡੀ ਹੋ ਗਿਆ। ਬਾਕੀ ਥੋੜ੍ਹਾ ਜਿਹਾ ਗਿੱਲੇ ਹੋਣ ਕਰਕੇ ਘੱਟ ਦਿਖ ਰਿਹਾ, ਬਾਕੀ ਜਦੋਂ ਸੁੱਕ ਜੂਗਾ ਇਹ ਵਧੀਆ ਦਿਖੂਗਾ। ਬਾਕੀ ਤੁਸੀਂ ਦੇਖੋ, ਤੁਹਾਨੂੰ ਦਿਖ ਹੀ ਰਿਹਾ, ਤੁਸੀਂ ਬਲੈਕ, ਗ੍ਰੀਨ, ਵਾਈਟ, ਕੋਈ ਵੀ ਜਿਹੜਾ ਡਾਰਕ ਕਲਰ ਹੈ ਉਹ 'ਤੇ ਤੁਸੀਂ ਜਿੰਕ ਪਾਊਡਰ ਯੂਜ਼ ਕਰਨਾ ਹੈ। ਜਿਹੜਾ ਲਾਈਟ ਕਲਰ ਹੈ ਉਹ 'ਤੇ ਲਾਜਵਰ ਯੂਜ਼ ਕਰਨਾ ਹੈ। ਦੋਨੇ ਚੀਜ਼ਾਂ ਉੱਡ ਜਾਂਦੀਆਂ ਨੇ, ਦਿਖਦੀਆਂ ਨਹੀਂ ਹੈਗੀਆਂ, ਵਾਸ਼ ਵੀ ਹੋ ਜਾਂਦੀਆਂ ਨੇ ਅਤੇ ਬਾਕੀ ਟਾਈਮ ਤੋਂ ਬਾਅਦ ਉੱਡ ਵੀ ਜਾਂਦੀਆਂ ਨੇਗੀਆਂ। ਤੁਸੀਂ ਡਾਰਕ ਕਲਰ ਦੇ ਸੂਟ ਨੂੰ ਇਸ ਤਰ੍ਹਾਂ ਛਾਪ ਸਕਦੇ ਹੋਗੇ। ਤੁਸੀਂ ਮੋਰੀਆਂ ਇੱਕ ਸੰਘਣੀਆਂ ਰੱਖਣੀਆਂ ਨੇ, ਤਰਪਾਈ ਵਾਲੀ ਸੂਈ ਨਾਲ ਮੋਰੀਆਂ ਰੱਖਿਆ ਕਰੋ। ਤਰਪਾਈ ਵਾਲੀ ਸੂਈ ਨਾਲ ਜਦੋਂ ਆਪਾਂ ਮੋਰੀਆਂ ਕਰਦੇ ਹਾਂ, ਬਰੀਕ ਮੋਰੀ ਹੁੰਦੀ ਹੈ, ਫਿਰ ਜ਼ਿਆਦਾ ਖਿੰਡਦਾ ਨਹੀਂ ਹੈਗਾ ਆਲੇ ਦੁਆਲੇ ਟਰੇਸ। ਜਿਹੜਾ ਇਹ ਵਾਲਾ ਵਰਕ ਹੈ ਜੀ, ਆਪਾਂ ਬਾਟਮ ਦੇ ਉੱਪਰ ਕਰ ਰਹੇ ਹਾਂ। ਇਹਦੀ ਜਿਹੜੀ ਵੈਲਵਟ ਦੀ ਸ਼ਰਟ ਹੈ, ਇਹ ਵੈਲਵਟ ਦੀ ਹੀ ਬਾਟਮ ਹੈਗੀ ਤੇ ਕਲਰ ਕੰਟਰਾਸਟ ਆਪਾਂ ਸ਼ਰਟ ਦੇ ਅਕੋਰਡਿੰਗ ਚੂਜ਼ ਕੀਤੇ ਨੇ ਇਹਦੇ ਵਿੱਚ।
ਜਿਹੜਾ ਤੁਹਾਨੂੰ ਵਰਕ ਮਿਲੂਗਾ ਜੀ, ਮਸ਼ੀਨ ਵਰਕ ਮਿਲੂਗਾ ਤੁਹਾਨੂੰ, ਇਹ ਵਾਲੀ ਮਸ਼ੀਨ ਦੇ ਉੱਪਰ ਵਰਕ ਮਿਲੂਗਾ। ਇਹ ਵਾਲੀ ਮਸ਼ੀਨ ਤੇ ਆਪਾਂ ਸੂਟ ਹੈ ਜਿਹੜੇ ਤਿਆਰ ਕਰਦੇ ਆਂਗੇ। ਤੇ ਚਲੋ ਜਦੋਂ ਕਈ ਵਾਰ ਆਪਣੇ ਕੋਲ ਜ਼ਿਆਦਾ ਹੁੰਦਾ ਕੰਮ, ਆਪਾਂ ਬਾਹਰੋਂ ਵੀ ਕਰਵਾਉਂਦੇ ਹਾਂ, ਪਰ ਆਪਾਂ ਇਹ ਵਾਲੀ ਮਸ਼ੀਨ ਦਾ ਹੀ ਵਰਕ ਕਰਾਉਂਦੇ, ਇਹ ਵਾਲੀ ਮਸ਼ੀਨ ਦੇ ਹੀ ਵਰਕ ਪਸੰਦ ਕਰਦੇ ਆ ਜ਼ਿਆਦਾਤਰ, ਤੁਸੀਂ ਵੀ ਸਮਝਦੇ ਹੋ। ਤੇ ਚਲੋ ਜੀ, ਤੁਸੀਂ ਜਿਵੇਂ ਵੀ ਹੈ ਨਾ ਡਿਜ਼ਾਇਨਿੰਗ ਭੇਜ ਕੇ ਆਪਣੇ ਕੋਲੋਂ ਵਰਕ ਕਰਾ ਸਕਦੇ ਹੋ। ਆਪਾਂ ਡਿਜ਼ਾਇਨਿੰਗ ਹੈ ਜਿਹੜੀ ਆਪਾਂ ਤੁਹਾਨੂੰ ਪਿੱਛੇ ਵੀ ਸ਼ੋਅ ਕਰਾਂਗੇ, ਜੋ ਵੀ ਡਿਜ਼ਾਈਨ ਆਪਣੇ ਕੋਲ ਰੈਡੀ ਹੋਏ ਨੇ। ਤੇ ਬਾਕੀ ਤੁਸੀਂ ਆਪਣਾ ਵੀ ਡਿਜ਼ਾਈਨ ਕੋਈ ਦੇ ਸਕਦੇ ਹੋ। ਇਹ ਵਾਲਾ ਦੇਖੋ, ਬਾਟਮ ਦੇ ਉੱਪਰ ਆਪਾਂ ਜਿਹੜਾ ਕਲਰ ਕੰਟਰਾਸਟ ਹੈ ਸ਼ਰਟ ਦੇ ਅਕੋਰਡਿੰਗ ਕੀਤੇ ਨੇ, ਕਿਉਂਕਿ ਸ਼ਰਟ ਦੇ ਵਿੱਚ ਐਦਾਂ ਹੀ ਦੋ ਤਿੰਨ ਕੁ ਕਲਰ ਸੀਗੇ, ਤਾਂ ਕਰਕੇ ਫਿਰ ਜਿਹੜੇ ਹੁਣ ਸ਼ਰਟ ਦੇ ਵਿੱਚ ਕਲਰ ਹੁੰਦੇ ਨੇ, ਉੱਦਾਂ ਦੀ ਆਪਾਂ ਕੰਬੀਨੇਸ਼ਨ ਕਰਕੇ ਉਹਦਾ ਕਲਰ ਨੇ ਜਿਹੜੀ ਸ਼ਰਟ ਬਾਟਮ ਦੇ ਵਿੱਚ ਧਾਗੇ ਫੈਬਰਿਕ ਜਿਹੜੇ ਯੂਜ਼ ਕੀਤੇ ਨੇ, ਕਿਉਂਕਿ ਫਿਰ ਸ਼ਰਟ ਦੇ ਨਾਲ ਹੀ ਜਿਹੜੇ ਵਧੀਆ ਲੱਗਣਗੇ। ਜੇ ਆਪਾਂ ਇਹਦੇ ਵਿੱਚ ਪੱਤੀਆਂ ਗ੍ਰੀਨ ਪਾਵਾਂਗੇ ਫਿਰ ਥੋੜ੍ਹਾ ਜਿਹਾ ਆਊਟ ਜਿਹਾ ਹੋ ਜਾਂਦਾ। ਕਲਰ ਕੰਬੀਨੇਸ਼ਨ ਅਸੀਂ ਆਪਣੇ ਹਿਸਾਬ ਨਾਲ ਕਰਕੇ ਦੇਵਾਂਗੇ। ਬਾਕੀ ਤੁਹਾਨੂੰ ਸ਼ਰਟ ਦਾ ਕਲਰ ਦਿਖਾਉਂਦੇ ਹਾਂ ਅੱਗੇ, ਤੁਸੀਂ ਸ਼ਰਟ ਦਾ ਕਲਰ ਚੈੱਕ ਕਰ ਸਕਦੇ ਹੋ। ਇਹ ਵਾਲੀ ਸ਼ਰਟ ਹੈ ਜਿਹਦੀ ਚੈੱਕ ਵਾਲੀ, ਮੋਟੇ ਚੈੱਕ ਵਾਲੀ ਸ਼ਰਟ ਹੈ। ਜਿੱਦਾਂ ਦੇ ਕਲਰ ਸ਼ਰਟ ਦੇ ਵਿੱਚ ਸੀ, ਉਸ ਤਰ੍ਹਾਂ ਦੀ ਬਾਟਮ ਰੈਡੀ ਹੋ ਗਈ। ਤੁਸੀਂ ਵੀ ਬਾਟਮ ਤੇ ਵਰਕ ਕਰਵਾ ਸਕਦੇ ਹੋ ਜੀ। ਬਾਟਮ ਵਰਕ ਦਾ ਪ੍ਰਾਈਜ਼ ਹੈਗਾ ਗਾ 300। ਬਾਕੀ ਚਲੋ ਆਪਾਂ ਅਗਲਾ ਸੂਟ ਦਿਖਾਉਂਦੇ ਹਾਂ ਤੁਹਾਨੂੰ। ਇਹ ਵਾਲਾ ਮਸ਼ੀਨ ਵਰਕ ਸੂਟ ਰੈਡੀ ਕੀਤਾ ਜੀ ਆਪਾਂ ਕਿਸੇ ਕਸਟਮਰ ਦਾ, ਬਾਹਾਂ ਦੇ ਉੱਪਰ ਤੇ ਬਾਜੂ ਦੇ ਉੱਪਰ। ਇਹਦੇ ਨਾਲ ਇਸ ਤਰ੍ਹਾਂ ਦੁਪੱਟਾ ਰੈਡੀ ਹੋਇਆ। ਬਾਕੀ ਸਾਰੀ ਫਰੰਟ ਦੇ ਉੱਪਰ ਹੈ ਜਿਹੜੀ ਬੂਟੀ ਬਣਾਈ ਗਈ ਆ। ਇੱਕ ਸਿੰਪਲ ਸੋਬਰ ਜਿਹੀ ਇਹ ਸੂਟ ਹੈ ਜਿਹੜਾ ਰੈਡੀ ਹੋਇਆ। ਇਹ ਵੀ ਕਿਸੇ ਕਸਟਮਰ ਦਾ ਹੀ ਸੂਟ ਹੈਗਾ। ਬਾਕੀ ਇਹਨੂੰ ਦੁਪੱਟਾ ਜਿਹੜਾ ਚਨੂਨ ਦਾ ਟਾਈ ਡਾਈ ਕਰਾਇਆ। ਫੈਬਰਿਕ ਰਹੂਗਾ ਜਿਹੜਾ ਸ਼ਿਮਰ ਫੈਬਰਿਕ ਹੈ, ਸਕਿਨ ਕਲਰ ਦਾ ਸੂਟ ਹੈ। ਬਾਕੀ ਤੁਸੀਂ ਕਲਰ ਕੰਟਰਾਸਟ ਤੇ ਦੇਖ ਸਕਦੇ ਹੋ, ਬਹੁਤ ਸੋਹਣੇ ਨੇ ਇਹਦੇ ਤੇ ਕਲਰ ਕੰਟਰਾਸਟ ਕੀਤੇ ਨੇਗੇ। ਕਸਟਮਰ ਦੀ ਪਿੱਕ ਦੇ ਅਕੋਰਡਿੰਗ ਜਿਹੜੇ ਆਪਾਂ ਇਹਦੇ ਉੱਤੇ ਸਾਰੇ ਕਲਰ ਯੂਜ਼ ਕੀਤੇ ਨੇਗੇ। ਤੁਸੀਂ ਪਿੱਕ ਭੇਜ ਕੇ ਡਿਜ਼ਾਈਨ ਸੈਂਡ ਕਰ ਸਕਦੇ ਹੋ। ਡਿਜ਼ਾਈਨ ਸੈਂਡ ਕਰਨ ਤੋਂ ਬਾਅਦ ਤੁਸੀਂ ਕਲਰ ਵੀ ਦੱਸ ਸਕਦੇ ਹੋ। ਤੇ ਬਾਕੀ ਜਿਹੜੇ ਹੁੰਦੇ ਨੇ ਜੀ ਕਲਰ ਕੰਬੀਨੇਸ਼ਨ ਅਸੀਂ ਕੱਢ ਕੇ ਹੀ ਯੂਜ਼ ਕਰਦੇ ਆ। ਤੇ ਇਸ ਤਰ੍ਹਾਂ ਦੀ ਜੀ ਆਪਣੇ ਕੋਲ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਤੁਸੀਂ, ਇਹ ਵਾਲੀ ਮਸ਼ੀਨ ਦੀ ਵਰਕ ਦਾ ਪ੍ਰਾਈਸ ਥੋੜਾ ਕੋਸਟਲੀ ਹੁੰਦਾ। ਬਾਕੀ ਤੁਸੀਂ ਸਮਝ, ਤੁਸੀਂ ਵਰਕ ਦਾ ਵੀ ਤੁਹਾਨੂੰ ਪਤਾ ਹੀ ਲੱਗਦਾ ਕਿ ਸੂਟ ਫਟ ਜਾਂਦਾ, ਪਰ ਜਿਹੜਾ ਇਹਦਾ ਵਰਕ ਹੈ, ਵਰਕ ਇਹਦਾ ਲੂਜ਼ ਨਹੀਂ ਹੁੰਦਾ ਹੈਗਾ। ਵਰਕ ਹੈ ਉੱਦਾਂ ਹੀ ਰਹਿੰਦਾ ਹੈਗਾ। ਜਿਸ ਤਰ੍ਹਾਂ ਆਪਾਂ ਇਹਦਾ ਵਰਕ ਕੀਤਾ ਹੋਇਆ, ਤੁਹਾਨੂੰ ਇਸ ਤਰ੍ਹਾਂ ਹੀ ਢਿੱਲਾ ਨਹੀਂ ਪਊਗਾ ਵਰਕ। ਲਓ ਜੀ, ਜੇ ਤੁਸੀਂ ਹੁਣ ਇਸ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਇਸ ਤਰ੍ਹਾਂ ਦਾ ਪਵਾਉਣਾ ਚਾਹੁੰਦੇ ਹੋ, ਤੁਹਾਨੂੰ ਇਹ ਵਾਲੀ ਮਸ਼ੀਨ ਤੇ ਪਊਗਾ। ਤਾਂ ਕਰਕੇ ਆਪਾਂ ਜਿਹੜੀ ਮਸ਼ੀਨ ਦੀ ਵੀਡੀਓ ਤੁਹਾਨੂੰ ਦਿਖਾਈ ਸੀਗੀ ਵਰਕ ਦੀ, ਇਹ ਵਾਲੀ ਮਸ਼ੀਨ ਤੇ ਆਪਾਂ ਸੂਟ ਨੇ ਜਿਹੜੇ ਰੈਡੀ ਕਰਕੇ ਦੇਵਾਂਗੇ ਤੁਹਾਨੂੰ।
ਜੇ ਤੁਸੀਂ ਇਸ ਤਰ੍ਹਾਂ ਦੀ ਵਰਕ ਪਸੰਦ ਕਰਦੇ ਹੋ, ਕੋਈ ਵੀ ਡਿਜ਼ਾਈਨ ਕੋਈ ਵੀ ਭੇਜ ਸਕਦੇ ਹੋ, ਕਿਉਂਕਿ ਇਹ ਮਸ਼ੀਨ ਦਾ ਇਹ ਫਾਇਦਾ ਕਿ ਇਹਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਭੇਜ ਸਕਦੇ ਹੋ। ਡਿਜ਼ਾਈਨ ਦਾ ਕੋਈ ਇੱਦਾਂ ਨਹੀਂ ਹੈਗਾ ਵੀ ਇਹ ਡਿਜ਼ਾਈਨ ਨਹੀਂ ਮਿਲੂਗਾ, ਡਿਜ਼ਾਈਨ ਨਹੀਂ ਹੋਣਾ। ਕੋਈ ਵੀ ਡਿਜ਼ਾਈਨ ਹੈ ਜਿਹੜੀ ਇਹ ਮਸ਼ੀਨ ਦੇ ਉੱਤੇ ਰੈਡੀ ਹੋ ਜੂ, ਕਿਉਂਕਿ ਟਰੇਸ ਅਸੀਂ ਖੁਦ ਬਣਾਉਂਦੇ ਹਾਂ। ਟਰੇਸ ਤੋਂ ਬਾਅਦ ਹੈ ਜਿਹੜਾ ਅਸੀਂ ਇਹਦਾ ਹੱਥ ਦਾ ਕੰਮ ਹੈ ਸਾਰਾ। ਇਹਦੇ ਵਿੱਚ ਕੋਈ ਕੰਪਿਊਟਰ ਸਿਸਟਮ ਨਹੀਂ ਹੁੰਦਾ ਹੈਗਾ ਵੀ ਜੋ ਕੰਪਿਊਟਰ ਦੇ ਵਿੱਚ ਡਿਜ਼ਾਈਨ ਆ ਉਹੀ ਡਿਜ਼ਾਈਨ ਆਪਾਂ ਇਹਦੇ ਵਿੱਚ ਕਰ ਸਕਦੇ ਹਾਂ। ਇਹਦੇ ਵਿੱਚ ਕਿਸ ਤਰ੍ਹਾਂ ਦਾ ਵੀ ਕੁਛ ਐਡ ਤੇ ਮਾਈਨਸ ਆਪਾਂ ਕਰ ਸਕਦੇ ਹਾਂ। ਤੇ ਚਲੋ ਜੀ, ਹੁਣ ਜੇ ਤੁਹਾਨੂੰ ਸੂਟ ਇਹਨਾਂ ਦੇ ਵਿੱਚ ਕੋਈ ਡਿਜ਼ਾਈਨ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਪਸ਼ਮੀਨੇ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਪਸ਼ਮੀਨੇ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਵੀ ਆਪਣੇ ਕੋਲੇ ਬਹੁਤ ਸਾਰੇ ਕਲਰ ਨੇ, ਤੁਸੀਂ ਕਲਰ ਕੋਈ ਵੀ ਭੇਜ ਸਕਦੇ ਹੋ। ਤੇ ਬਾਕੀ ਪਸ਼ਮੀਨੇ ਦੇ ਵਿੱਚ ਵੈਰਾਈਟੀ ਵੀ ਕਾਫੀ ਸਾਰੀ ਹੈਗੀ ਹੈ, ਜਿੱਦਾਂ ਤੁਹਾਨੂੰ ਦੱਸਾਂਗੇ ਆਪਾਂ ਸਿਲਕ ਪਸ਼ਮੀਨਾ, ਬਰਬਰੀ ਪਸ਼ਮੀਨਾ, ਏਕੇ ਟੈਕਸ ਪਸ਼ਮੀਨਾ, ਅਲਪਾਈਨ ਪਸ਼ਮੀਨਾ। ਤੇ ਪਸ਼ਮੀਨੇ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਆਈਆਂ ਹੋਈਆਂ ਨੇ ਜੀ, ਕਿਉਂਕਿ ਹੁਣ ਅੱਗੇ ਸਰਦੀ ਵਾਲਾ ਸੀਜ਼ਨ ਹੈ ਜੀ, ਇਹ ਵਾਲੇ ਵਰਕ ਜਿਹੜੇ ਪਸ਼ਮੀਨੇ ਦੇ ਉੱਪਰ ਚੱਲਦੇ ਨੇਗੇ। ਬਾਕੀ ਤੁਸੀਂ ਵਰਕ ਜਿਹੜਾ ਕੋਈ ਵੀ ਕਰਵਾ ਸਕਦੇ ਹੋ, ਸਕਰੀਨਸ਼ਾਟ ਕਿਸੇ ਵੀ ਡਿਜ਼ਾਈਨ ਦਾ ਭੇਜ ਸਕਦੇ ਹੋ। ਡਿਜ਼ਾਈਨ ਆਪਣੇ ਕੋਲੇ ਹਰ ਇੱਕ ਅਵੇਲੇਬਲ ਹੋਊਗਾ। ਤੇ ਆਪਾਂ ਤੁਹਾਨੂੰ ਦੱਸਿਆ ਵੀ ਇਹ ਵਾਲੀ ਮਸ਼ੀਨ 'ਤੇ ਕੋਈ ਵੀ ਡਿਜ਼ਾਈਨ ਆਪਾਂ ਕਰ ਸਕਦੇ ਹਾਂ। ਇਹ ਵਾਲਾ ਵੀ ਦੇਖੋ ਜੀ, ਜਿਹੜਾ ਸੂਟ ਰੈਡੀ ਹੋਇਆ ਆਪਾਂ ਇਸੇ ਮਸ਼ੀਨ ਦੇ ਉੱਪਰ ਰੈਡੀ ਕੀਤਾ ਗਾ। ਤੇ ਇਹ ਵੀ ਕਿਸੇ ਕਸਟਮਰ ਦਾ ਆਰਡਰ ਸੀ, ਗਰਲਸ ਲੁੱਕ ਪੀਸ ਹੈਗਾ, ਨੈਕ ਤੇ ਬਾਟਮ ਤੇ ਐਂਡ ਬਾਜੂ ਤੇ ਕੰਮ ਹੈ ਇਹਦਾ। ਤੇ ਨੈਕਸਟ ਕੰਮ ਹੈਗਾ ਜੀ ਘੇਰੇ ਦੇ ਉੱਪਰ। ਇਹ ਵੀ ਜਿਹੜਾ ਹੈਗਾ ਸਿਲਕ ਪਸ਼ਮੀਨੇ ਦੇ ਉੱਪਰ ਤਿਆਰ ਹੋਇਆ ਸੂਟ। ਇਹ ਵੀ ਸੂਟ ਹੈ ਜਿਹੜਾ ਬਹੁਤ ਸੋਹਣਾ ਹੈ, ਬੇਲ ਬਣੀ ਹੋਈ ਹੈ ਨੀਚੇ, ਘੇਰੇ ਤੇ ਕੱਟ ਵਰਕ ਹੈ ਤੇ ਬਾਜੂ ਤੇ ਇਸ ਤਰ੍ਹਾਂ ਹੀ। ਤੁਸੀਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਸੈਂਡ ਕਰ ਸਕਦੇ ਹੋ ਆਪਾਂ ਨੂੰ, ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤੁਸੀਂ ਕਿਤੋਂ ਵੀ ਪਿੱਕ ਚੱਕ ਕੇ ਆਪਾਂ ਨੂੰ ਭੇਜ ਸਕਦੇ ਹੋ। ਆਪਣੇ ਕੋਲ ਡਿਜ਼ਾਈਨ ਹੈ ਜਿਹੜਾ ਹਰ ਇੱਕ ਹੋ ਜਾਊਗਾ। ਪਰ ਜਿਹੜਾ ਇਹ ਵਾਲੀ ਮਸ਼ੀਨ ਦਾ ਵਰਕ ਹੈ ਜੀ, ਇਹ ਵਾਲੀ ਮਸ਼ੀਨ ਦਾ ਕੰਮ ਹੈ, ਇਹਦਾ ਪ੍ਰਾਈਸ ਤੁਹਾਨੂੰ 1000 ਪਲੱਸ ਹੀ ਮਿਲਣਗੇ ਜ਼ਿਆਦਾਤਰ। ਜੇ ਹੁਣ ਥੋੜ੍ਹਾ ਜਿਹਾ ਘੱਟ ਮਤਲਬ ਵਰਕ ਹੈਗਾ, ਉਹਦਾ ਪ੍ਰਾਈਜ਼ ਅਲੱਗ ਹੋ ਜਾਊਗਾ। ਬਾਕੀ ਤੁਸੀਂ WhatsApp 'ਤੇ ਜਾਣਕਾਰੀ ਲੈ ਸਕਦੇ ਹੋ। ਜਿਹੜਾ ਆਪਣਾ WhatsApp number ਹੈਗਾ ਜੀ, ਸਕਰੀਨ ਦੇ ਉੱਪਰ ਚੱਲਦਾ ਹੈ, ਤੁਸੀਂ ਇਹ 'ਤੇ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਆਪਣਾ ਮੇਜਰਮੈਂਟ ਦੱਸ ਸਕਦੇ ਹੋ ਵੀ ਤੁਸੀਂ ਵਰਕ ਹੈ ਜਿਹੜਾ ਕਿੱਥੇ ਕਿੱਥੇ ਕਰਵਾਉਣਾ ਚਾਹੁੰਦੇ ਹੋ, ਉਹਦੇ ਅਕੋਰਡਿੰਗ ਹੈ ਜਿਹੜਾ ਤੁਹਾਨੂੰ ਪ੍ਰਾਈਜ਼ ਦੱਸਿਆ ਜਾਊਗਾ, ਠੀਕ ਹੈ ਜੀ। ਕਿਉਂਕਿ ਕਈ ਵਾਰ ਭੈਣਾਂ ਬਾਟਮ 'ਤੇ ਵਰਕ ਹੈ ਜਿਹੜਾ ਇਹ 'ਤੇ ਤੁਸੀਂ ਇਹਦਾ ਇਹ ਮਤਲਬ ਹੁੰਦਾ ਇਹ ਵਾਲੀ ਮਸ਼ੀਨ 'ਤੇ ਕਿ ਤੁਸੀਂ ਕੋਈ ਵੀ ਵਰਕ ਹੈ ਇਹਦੇ ਵਿੱਚੋਂ ਸਕਿੱਪ ਵੀ ਕਰਵਾ ਸਕਦੇ ਹੋ ਤੇ ਐਡ ਵੀ ਕਰਵਾ ਸਕਦੇ ਹੋ, ਜੇ ਤੁਸੀਂ ਕੁਛ ਕਰਵਾਉਣਾ ਚਾਹੁੰਦੇ ਹੋ। ਤੇ ਚਲੋ ਠੀਕ ਹੈ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਸਾਰੀਆਂ ਭੈਣਾਂ ਦਾ।